ਸੋ ਜ਼ਿਲ੍ਹਾ gurdaspur ਦੇ ਮੁਕੇਰੀਆਂ gurdaspur ਮੁੱਖ ਮਾਰਗ ਤੇ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਟਰੈਕਟਰ ਟਰਾਲੀ ਗੰਨੇ ਨਾਲ ਲੱਦੀ ਹੋਈ ਹਾਦਸਾਗ੍ਰਸਤ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਬੁਰੀ ਤਰ੍ਹਾਂ ਦੇਰ ਰਾਤ ਜੋ ਧੁੰਦ ਦੇ ਕਾਰਨ ਧੁੰਦ ਦੇ ਕਾਰਨ ਜਿਹੜੀ ਆ ਟ- ਟਰੈਕਟਰ ਟਰਾਲੀ ਬੇਕਾਬੂ ਹੋ ਕੇ ਜੋ ਸਿੱ- ਸਿੱਧੀ ਸਫੈਦੇ ਦੇ ਰੁੱਖ ਦੇ ਨਾਲ ਜਾ ਟਕਰਾਈ ਹੈ ਤੇ ਡਰਾਈਵਰ ਦੱਸਦੇ ਆ ਕਿ ਡਰਾਈਵਰ ਵੀਰ ਦਾ ਜਿਹੜਾ ਵਾਲ-ਵਾਲ ਬਚਾਅ ਹੋ ਗਿਆ। ਸੋ ਅ, ਤੁਹਾਨੂੰ ਦੱਸ ਦਈਏ ਕਿ ਜਿਵੇਂ ਤੁਸੀਂ ਨਜ਼ਰ ਮਾਰ ਸਕਦੇ ਹੋ ਕਿ ਇਸ ਰੋਡ ਦੇ ਉੱਪਰ ਮੁਕੇਰੀਆਂ gurdaspur ਮੁੱਖ ਮਾਰਗ ਦੇ ਉੱਤੇ ਕੋਈ ਵਾਈਟ ਲਾਈਨ ਨਹੀਂ ਹੈਗੀ। ਇੱਥੇ ਸਫੇਦ ਲਾਈਨ ਅ, ਜੇਕਰ ਹੋਵੇ ਤੇ ਧੁੰਦ ਦੇ ਵਿੱਚ ਜਿਹੜਾ ਕੋਈ ਨਾ ਕੋਈ ਆਸਰਾ ਜੋ ਵਾਹਨ ਚਾਲਕ ਨੇ ਉਹਨਾਂ ਨੂੰ ਧੁੰਦ ਦਾ ਜ਼ਰੂਰ ਹੁੰਦਾ। ਸੋ ਡਰਾਈਵਰ ਵੀਰ ਨਾਲ ਗੱਲਬਾਤ ਕਰ ਲੈਂਦੇ ਆ ਜੋ ਕਨਵਰਟ ਕਰ ਰਹੇ ਨੇ ਗੰਨੇ ਨੂੰ ਦੂਸਰੀ ਟਰਾਲੀ ਦੇ ਵਿੱਚ ਲੱਦ ਰਹੇ ਆ। ਵੀਰ ਜੀ, ਕੀ ਗੱਲ ਹੋਈ ਹੈ? ਕਿੱਥੋਂ ਸ- ਟਰਾਲੀ ਕਿੱਥੋਂ ਦੀ ਸੀ?
ਇਹ ਭਾਈ ਨਵੇਂ ਪਿੰਡ ਦੀ ਟਰਾਲੀ ਜੀ।
ਤੇ ਕੀ ਕਿੱਦਾਂ ਇਹ ਹਾਦਸਾ ਕਿੱਦਾਂ ਵਾਪਰਿਆ?
ਇਹ ਭਾਈ ਅਜੇ ਚਿੱਟੀ ਲਾਈਨਾਂ ਦੇ ਵਿੱਚ ਇਹ ਹੋਏ ਇਹਨਾਂ ਬਚਾਅ ਹੋ ਜਾਂਦਾ ਜੀ।
ਹਾਂਜੀ। ਠੀਕ ਹੈ, ਠੀਕ ਹੈ।
ਤੇ ਹੁਣ ਡਰਾਈਵਰ ਦੇ ਬੇਬਸ ਹੋ ਗਈ ਟਰਾਲੀ।
ਅੱਛਾ, ਬੇਕਾਬੂ ਹੋ ਗਈ ਟਰਾਲੀ।
ਬੇਕਾਬੂ ਹੋ ਗਈ ਟਰਾਲੀ।
ਹਾਂ, ਵਾਈਟ ਲਾਈਨ ਕਰਕੇ ਆ ਧੁੰਦ ਰਾਤੀ ਹੈ ਵੀ ਬਹੁਤ ਜ਼ਿਆਦਾ ਸੀ।
ਹਾਂਜੀ। ਧੁੰਦ ਬਹੁਤ ਜ਼ਿਆਦਾ ਰਾਤੀ ਭਾਜੀ।
ਹਾਂਜੀ ਹਾਂਜੀ।
ਤੇ ਹੁਣ ਟਰੈਕਟਰ ਦਾ ਨੁਕਸਾਨ ਹੋਇਆ, ਟਰਾਲੀ ਦਾ ਕਹਿੰਦੇ ਬਚਾਅ ਹੋ ਗਿਆ ਜੀ।
ਠੀਕ ਹੈ, ਹੁਣ ਦੁ- ਦੁਬਾਰਾ ਲੇਬਰ ਲਾ ਕੇ ਜਿਹੜੀ ਕ- ਦੂਸਰੀ ਟਰਾਲੀ 'ਚ ਲੱਦ ਰਹੇ ਹੋ।
ਹਾਂ, ਤੇ ਹੁਣ ਮਾ- ਮਾਲਕਾਂ ਨੂੰ ਲੇਬਰ ਬਹੁਤ ਜ਼ਿਆਦਾ ਪੈਂਦੀ ਹੈ ਜੀ।
ਤੇ ਵੈਸੇ ਸੱਟ ਪੇਟ ਤਾਂ ਨਹੀਂ ਲੱਗੀ ਕੋਈ?
ਨਹੀਂ, ਸੱਟ ਫੇਟ ਨਹੀਂ ਜੀ ਲੱਗੀ।
ਬਚਾਅ ਹੋ ਗਿਆ।
ਹਾਂਜੀ, ਬਚਾਅ ਹੋ ਗਿਆ।
ਸੋ ਇਹ ਡਰਾਈਵਰ ਵੀਰ ਨੇ ਦੱਸਿਆ ਜੋ ਟਰੈਕਟਰ ਚਾਲਕ ਨੇ ਕਿ ਵਾਲ-ਵਾਲ ਜਿਹੜਾ ਬਚਾਅ ਹੋ ਗਿਆ। ਤੇ ਜਿਵੇਂ ਆ ਦੇਖ ਰਹੇ ਆ, ਇੱਥੋਂ ਕੁਝ ਇਲਾਕਾ ਵਾਸੀ ਆਏ ਨੇ, ਉਹ ਮੇ- ਮੈਨੂੰ ਲੱਗ ਰਿਹਾ ਕਿ ਮਦਦ ਵਾਸਤੇ ਆਏ ਇਹਨਾਂ ਦੀ ਕਿ ਸ਼ਾਇਦ ਕਿਸੇ ਦੇ ਕੋਈ ਸੱਟ ਪੇਟ ਨਾ ਲੱਗੀ ਹੋਏ। ਤੇ ਅ, ਵੀਰ ਜੀ, ਇਹ ਕਿਵੇਂ ਦੇਖਦੇ ਇਹਨਾਂ ਹਾਦਸਿਆਂ ਨੂੰ? ਅਕਸਰ ਹੀ ਹਾਦਸੇ ਵਾਪਰਦੇ ਰਹਿੰਦੇ ਨੇ।
ਜੀ, ਇਹ ਹਾਦਸੇ ਜਿਹੜੇ ਆ ਹੁਣ ਜਿੱਦਾਂ ਸਿਆਲ ਦਾ ਦਿਨ ਆ, ਧੁੰਦ ਬਹੁਤ ਜ਼ਿਆਦਾ, ਤੇ ਇਹ ਚਾਹੀਦਾ ਸੀ ਰੋਡ ਹੁਣੇ ਨਵਾਂ ਬਣਿਆ ਤੇ ਵੀ ਜਿਹੜੀ ਵਾਈਟ ਲਾਈਨ ਆ ਵਿੱਚ ਬਣਨੀ ਚਾਹੀਦੀ ਸੀ, ਕਿਉਂਕਿ ਵਾਈਟ ਲਾਈਨ ਨਾ ਹੋਣ ਕਰਕੇ ਡਰਾਈਵਰ ਨੂੰ ਧੁੰਦ, ਸੰਘਣੀ ਧੁੰਦ ਵਿੱਚ ਜਿਹੜਾ ਸੱਜੇ ਖੱਬੇ ਦਾ ਪਤਾ ਨਹੀਂ ਚੱਲਦਾ, ਜਿਹਦੇ ਕਰਕੇ ਟਰੈਕਟਰ ਟਰਾਲੀਆਂ ਬੇਕਾਬੂ ਹੋ ਜਾਂਦੀਆਂ ਤੇ ਇਦਾਂ ਦੇ ਹਾਦਸੇ ਜਿਹੜੇ ਆ ਉਹ ਵਾਪਰਦੇ ਹੈਗੇ ਆ।
ਹਾਂਜੀ। ਵਾਈਟ ਲਾਈਨ। ਹਾਂਜੀ। ਹਾਂਜੀ।
ਤੇ ਆਪਾਂ ਦੇਖਿਆ ਇੱਥੇ ਆਣ ਕੇ ਕਿ ਆ ਟਰੈਕਟਰ ਬੜਾ ਹੀ ਬੁਰੀ ਤਰ੍ਹਾਂ ਜਿਹੜਾ ਬੇਕਾਬੂ ਹੋਇਆ ਤੇ ਸਫੈਦੇ 'ਚ ਜਾ ਕੇ ਵੱਜਾ ਤੇ ਜਿਹੜਾ ਡਰਾਈਵਰ ਆ ਉਹ ਬੜਾ ਬਾਲ-ਬਾਲ ਬਚਿਆ ਜੀ।
ਠੀਕ ਹੈ।
ਚਲੋ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ, ਪਰ ਟਰੈਕਟਰ ਟਰਾਲੀ ਦਾ ਨੁਕਸਾਨ ਹੋਇਆ।
ਵੈਸੇ ਤੇ ਜਿਵੇਂ ਹਾਦਸੇ ਅਕਸਰ ਹੀ ਵਾਪਰਦੇ ਰਹਿੰਦੇ, ਕੱਲ੍ਹ ਵੀ ਪਰਸੋਂ ਚਾਰ ਟਰ ਕਾਰਾਂ ਦੀ ਜਿਹੜੀ ਘਰਾਲਾ ਮੋੜ ਤੇ ਟੱਕਰ ਹੋ ਗਈ ਸੀ ਤੇ ਮੁਕੇਰੀਆਂ ਤੱਕ ਜਿਹੜੇ ਨੇ ਨਾ ਅ, ਵੱਡੇ ਹਾਦਸੇ ਹੋ ਜਾਂਦੇ ਨੇ। ਤੇ ਇਹਦੀ ਫੋਰ ਲਾਈਨ ਦੀ ਵੀ ਡਿਮਾਂਡ ਹੈਗੀ ਆ ਕਿ ਜਿਹੜਾ ਮੁਕੇਰੀਆਂ ਤੋਂ gurdaspur ਇਹ ਰੋਡ ਆ, ਇਹਨੂੰ ਇੱਕ ਲਿੰਕ ਰੋਡ ਦੇ ਤੌਰ ਤੇ ਵਰਤਿਆ ਜਾਂਦਾ, ਪਰ ਹੈ ਇਹ ਨੈਸ਼ਨਲ ਹਾਈਵੇ ਤੋਂ ਵੀ ਭਾਰੀ ਸੰਖਿਆ ਦੇ ਵਿੱਚ ਇੱਥੇ ਜਿਹੜੇ ਵਾਹਨ ਚੱਲਦੇ ਨੇ।
ਬਿਲਕੁਲ ਹੀ ਸਰਕਾਰ ਨੂੰ ਚਾਹੀਦਾ ਕਿ <clears throat> ਜਿਹੜੀ ਟ੍ਰੈਫਿਕ ਆ ਇਹਦੀ ਜਿਹੜੀ ਆ ਗਿਣਤੀ ਮਿੰਤੀ ਹੋਣੀ ਚਾਹੀਦੀ ਹੈ ਕਿ ਕਿੰਨੀ ਟ੍ਰੈਫਿਕ ਇੱਥੇ ਅ, ਦਿਨ 'ਚ ਗੁਜ਼ਰਦੀ ਆ।
ਹਾਂਜੀ।
ਔਰ ਆਪਾਂ ਦੇਖਦੇ ਹਾਂ ਕਿ ਟ੍ਰੈਫਿਕ ਬਹੁਤ ਜ਼ਿਆਦਾ ਹੈਗੀ ਆ, ਹਾਈਵੇ ਦੀ ਟ੍ਰੈਫਿਕ ਆ ਤੇ ਰੋਡ ਜਿਹੜਾ ਛੋਟਾ ਵਾ, ਉਹਦੇ ਕਰਕੇ ਵੀ ਹਾਦਸੇ ਜਿਹੜੇ ਆ ਹੁੰਦੇ ਹੈਗੇ ਆ।
ਜੀ ਜੀ। ਆ ਸੋ ਹੋਰ ਮੋਟਰਸਾਈਕਲ ਵਾਲੇ ਵੀਰ ਜੀ ਨੇ ਸਾਡੇ ਨਾਲ। ਵੀਰ ਜੀ, ਇਹ ਕਈ ਵਾਰੀ ਯੋਜਨਾਵਾਂ ਬਣੀਆਂ ਨੇ ਫੋਰ ਲਾਈਨ ਦੀ ਕਿ ਰੋਡ ਚੌੜਾ ਕਰ ਦਿੱਤਾ ਜਾਣਾ, ਤੇ ਜਿੱਥੇ ਅ, ਭਾਰੀ ਜਿਹੜੀ ਹੈ ਆ- ਆਵਾਜਾਈ, ਉਹਦਾ ਕਰਕੇ ਅਕਸਰ ਹੀ ਹਾਦਸੇ ਵਾਪਰਦੇ ਰਹਿੰਦੇ ਨੇ। ਇਲਾਕੇ ਇਲਾਕੇ ਇਲਾਕਾ ਵਾਸੀਆਂ ਨੂੰ ਕੀ ਮੁਸ਼ਕਲਾਂ ਆਉਂਦੀਆਂ ਨੇ?
ਲੇਕਿਨ ਸਰ, ਮੁਸ਼ਕਲ ਤੇ ਸਾਨੂੰ ਹੈ ਹੀ ਹੈ, ਸਰਕਾਰ ਜਿਹੜੀ ਬਣਦੀ ਉਹ ਸੌਂ ਜਾਂਦੀ ਹੈ।
ਜੀ ਜੀ, ਠੀਕ ਹੈ। ਕੀ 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 ਮੰਗ ਕੀ ਕਰਦੇ ਹੋ ਤੁਸੀਂ?
ਹੋਰ ਮੰਗ ਹੈ ਸੜਕ ਚੌੜੀ ਹੋਣੀ ਚਾਹੀਦੀ ਹੈ। ਸੜਕ ਜਿਹੜੀ ਹੈ ਮਤਲਬ ਇਹ ਬਹੁਤ ਹਾਦਸੇ ਹੁੰਦੇ ਇੱਥੇ।
ਔਰ ਸੋ ਮੰਗ ਇਹੀ ਹੈ ਕਿ ਹਾਂਜੀ
ਟ੍ਰੈਫਿਕ ਬਹੁਤ ਜ਼ਿਆਦਾ ਟ੍ਰੈਫਿਕ ਬਹੁਤ ਜ਼ਿਆਦਾ ਚੱਲਦੀ ਹੈ, ਸੜਕ ਬਹੁਤ ਛੋਟੀ ਹੈ, ਨਾ ਵਿੱਚ ਰਾਈਟ ਲਾਈਨ ਪਾਈ ਹੈ, ਨਾ ਕੋਈ ਗੱਲ ਨਾ ਕੋਈ ਬਾਤ, ਕੋਈ ਧਿਆਨ ਨਹੀਂ ਦਿੰਦਾ ਇੱਧਰ ਤੇ, ਕੋਈ ਮਹਿਕਮਾ ਨਹੀਂ ਧਿਆਨ ਦਿੰਦਾ ਇੱਧਰ।
ਹਾਂਜੀ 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 ਸੋ ਹਾਂਜੀ, ਮਹਿਕਮਾ ਧਿਆਨ ਨਹੀਂ ਦਿੰਦਾ। ਸੋ ਰਾਹਗੀਰਾਂ ਦਾ ਵੀ ਕਹਿਣਾ, ਹੋਰ ਸਾਡੇ ਨਾਲ ਅ, ਇੱਥੇ ਰਾਹਗੀਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਜਿਹੜੇ ਹਾਦਸੇ ਵਾਪਰਦੇ ਰਹਿੰਦੇ ਨੇ, ਤੁਹਾਡਾ ਵੀ ਆਉਣਾ ਜਾਣਾ gurdaspur ਨੂੰ ਲੱਗਾ ਰਹਿੰਦਾ, ਕੀ ਮੁਸ਼ਕਲਾਂ ਪੇਸ਼ ਆਉਂਦੀਆਂ ਨੇ?
ਬਿਲਕੁਲ ਬਰਾ ਸਾਹਿਬ, ਤੁਹਾਡਾ ਪਹਿਲੇ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਤੁਸੀਂ ਪਲ ਪਲ ਦੀ ਖਬਰ ਦਿੰਦੇ ਹੋ। ਤੇ ਇਹ ਰੋਡ ਦੀ ਜਿਹੜੀ ਹੈ ਨਾ ਮੁਸ਼ਕਿਲ, ਇਹ ਇਕੱਲੇ ਇਹ ਰੋਡ ਦੀ ਨਹੀਂ, ਲਾਗੇ ਛਾਗੇ ਦੇ ਰੋਡ ਜਿਹੜੇ ਆ ਸਾਰੇ ਖਰਾਬ ਨੇ। ਸਰਕਾਰ ਦਾ ਕੋਈ ਧਿਆਨ ਨਹੀਂ ਆ ਰੋਡਾਂ ਵੱਲ।
ਜੀ।
ਬਸ ਜਦੋਂ ਵੋਟਾਂ ਆ ਉਦੋਂ ਸਾਰੇ ਕਹਿੰਦੇ ਅਸੀਂ ਆਹ ਵਾਅਦੇ ਕਰਨੇ ਆ, ਆਹ ਦਾਅਵੇ ਕਰਦੇ ਆ, ਪਰ ਉਹ ਸਾਰੇ ਜਿਹੜੇ ਆ ਨਾਕਾਮ ਹੁੰਦੇ ਨੇ। ਇਸ ਕਰਕੇ ਇਹ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਦੇਖੋ, ਤੁਸੀਂ ਦੇਖ ਹੀ ਰਹੇ ਹੋ ਕੈਮਰੇ ਦੇ ਸਾਹਮਣੇ ਗੱਡੀਆਂ ਕਿੰਨੀਆਂ ਆਉਂਦੀਆਂ ਜਾਂਦੀਆਂ ਨੇ। ਨਵਾਂ ਰੋਡ ਬਣਨ ਦੇ ਬਾਵਜੂਦ ਵਾਈਟ ਲਾਈਨ ਬਹੁਤ ਜ਼ਰੂਰੀ ਸੀਗੀ, ਜੋ ਜਿਹੜੀ ਉਹਨਾਂ ਨੇ ਆ ਮਿਸਗਾਈਡ ਕੀਤਾ ਆ, ਤੇ ਇਹਦੇ ਹਾਦਸੇ ਦਾ ਕਾਰਨ ਮੇਨ ਜਿਹੜਾ ਉਹ ਇਹ ਵਾਈਟ ਲਾਈਨ ਬਣੀ ਹੋਈ ਹੈ।
ਠੀਕ ਹੈ ਜੀ। ਵਾਈਟ ਲਾਈਨ ਦਾ ਹੀ ਬਾਰ-ਬਾਰ ਜਿਹੜੀਆਂ ਮੰਗਾਂ ਕੀਤੀਆਂ ਜਾ ਰਹੀਆਂ ਨੇ ਕਿ ਵਾਈਟ ਲਾਈਨ ਇਸ ਰੋਡ ਦੇ ਉੱਪਰ ਘੱਟੋ ਘੱਟ ਇਹਨਾਂ ਧੁੰਦ ਦੇ ਦਿਨਾਂ ਦੇ ਵਿੱਚ ਜਿਹੜਾ ਪੀ ਡਬਲਯੂ ਡੀ ਵਿਭਾਗ ਹੈ ਪੰਜਾਬ ਸਰਕਾਰ ਦਾ, ਇਹਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ। ਫੌਰੀ ਤੌਰ ਤੇ ਇਹਨਾਂ ਹਾਦਸਿਆਂ ਨੂੰ ਮੁੱਖ ਰੱਖਦਿਆਂ ਹੋਇਆਂ, ਧੁੰਦ ਨੂੰ ਮੁੱਖ ਰੱਖਦਿਆਂ ਹੋਇਆਂ ਵਾਈਟ ਲਾਈਨ ਜਿਹੜੀ ਆ ਇਹ ਜ਼ਰੂਰ ਦੇਣੀ ਚਾਹੀਦੀ ਹੈ। ਇਸ ਤੋਂ ਇਲਾਵਾ ਫੋਰ ਲਾਈਨ ਕਰਦੇ ਨੂੰ ਅ, ਅ, ਸੜਕ ਨੂੰ ਚੌੜੀ ਕਰਨ ਦਾ, ਨੈਸ਼ਨਲ ਹਾਈਵੇ ਬਣਾਉਣ ਦੀ ਵੀ ਜਿਹੜੀ ਆ ਉਹ ਮੰਗ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ। ਸੋ ਦੇਖਣਾ ਹੈ ਕਿ ਅਜਿਹੀਆਂ ਖਬਰਾਂ ਜਿਹੜੀਆਂ ਨੇ ਜਨਤਕ ਹੋਣ ਤੋਂ ਬਾਅਦ ਕੀ ਸਰਕਾਰ ਦੇ ਜਾਂ ਪੀ ਡਬਲਯੂ ਡੀ ਵਿਭਾਗ ਦੇ ਕੰਨਾਂ ਤੱਕ ਕੋਈ ਜੂੰ ਸਿਰਕਦੀ ਹੈ, ਜਾਂ ਇਹ ਵਾਈਟ ਲਾਈਨ ਇੱਥੇ ਦਿੰਦੀ ਆ, ਡਿਪਾਰਟਮੈਂਟ ਦਿੰਦਾ ਜਾਂ ਨਹੀਂ ਦਿੰਦਾ, ਜਾਂ ਲੋਕ ਇਸੇ ਤਰ੍ਹਾਂ ਹਾਦਸਿਆਂ ਦੇ ਸ਼ਿਕਾਰ ਹੋ- ਹੋ- ਹੁੰਦੇ ਰਹਿਣਗੇ, ਇਹ ਹੋਏ ਸਮਾਂ ਦੱਸੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, gurdaspur।